ਹਾਂਜੀ ਮਿੱਤਰੋ, ਜੇ ਤੁਹਾਡਾ ਵੀ ਸੁਪਨਾ ਘਰੇ ਚੰਗਾ ਸਾਹਣ ਬਣਾਉਣ ਦਾ, ਚੰਗਾ ਘੋੜਾ ਪੈਦਾ ਕਰਨਾ, ਚੰਗਾ ਖਾਨਦਾਨ ਹੋਵੇ, ਹੁਸਨ ਬਰੀਕੀ ਪੂਰੀ ਹੋਵੇ, ਹੱਡ ਪੈਰ ਦਾ ਖੁੱਲ੍ਹਾ ਹੋਵੇ, ਤਾਂ ਆਹ ਵੀਡੀਓ ਦੇਖ ਲਿਓ। ਵਛੇਰਾ ਜੀ ਹਜੇ ਛੋਟੀ ਉਮਰ ਦਾ ਤੇ ਕੱਦ ਪੂਰਾ ਕਰੂਗਾ। ਇਹਦੀ ਭੈਣ ਦਾ ਵੀ ਹਾਈਟ ਹਜੇ ਨਕੰਦ 'ਚ ਚੌਂਹਠ ਇੰਚ ਹੋਈ ਖੜ੍ਹੀ ਆ। ਮਾਂ ਦੀ ਹਾਈਟ ਵੀ ਬਹੁਤ ਆ ਤੇ ਘੋੜੇ ਦੀ ਹਾਈਟ ਵੀ ਬਹੁਤ ਆ। ਸਾਰੇ ਪਾਸੋਂ ਪੂਰਾ ਚੰਗਾ ਖਾਨਦਾਨ ਤੇ ਘੋੜਾ ਇਹਨੇ ਚੰਗਾ ਬਣ ਜਾਣਾ। ਸਾਰੀ ਡਿਟੇਲ ਦੇਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਬਾਬਾ Jita Stud Farm YouTube channel ਤੇ ਆਏ ਆ, ਤੇ ਜਿਹੜੇ ਆ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹ ਸਾਰੇ ਭਰਾਵਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਨਵੀਂ ਸਵੇਰ ਫਿਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਆਪਣੇ ਪੰਜਾਬ 'ਚ ਬਰੀਡ ਹੋਇਆ ਨੁਕਰਾ ਵਛੇਰਾ ਤੁਹਾਡੇ ਸਾਹਮਣੇ ਲਿਆਏ। ਚੰਗਾ ਵਛੇਰਾ, ਘੋੜਾ ਬਣਨ ਵਾਲਾ ਸਾਹਣ ਤੇ ਰੇਟ ਜਾਇਜ਼ ਆ।
ਦੋਸਤੋ, ਆਪਾਂ ਆਮ ਹੀ ਆਹ ਗੱਲ ਸੁਣਦੇ ਨੇ, ਜਿਹਦਾ ਮਾਂ ਪਿਓ ਵੱਡਾ ਹੋਵੇ, ਦੋਨੇ ਮਾਂ ਤੇ ਪਿਓ ਦੋਨੇ ਵੱਡੇ, ਉਹਨੇ ਗਾਰੰਟੀ ਨਾਲ ਹੀ ਕੱਦ ਕਰਨਾ। ਦੋਸਤੋ, ਇਹਦਾ ਮਾਂ ਤੇ ਪਿਓ ਤਾਂ ਵੱਡੇ ਹੈਗੇ ਹੀ ਹੈਗੇ ਆ, ਨਾਲ ਇਹਦੇ ਤੋਂ ਪਹਿਲਾਂ ਵਾਲੇ ਸੂਏ ਦੀ ਭੈਣ, ਮੰਨ ਲਓ ਇਹਦੇ ਮਾਂ ਪਿਓ ਦਾ ਰਿਜ਼ਲਟ ਆਪਾਂ ਕਹਿ ਸਕਦੇ ਹਾਂ, ਉਹ ਬਰਾਬਰ ਖੜ੍ਹੀ ਆ। ਤੇ ਦੁੱਧ ਦੰਦ 'ਚ ਹਜੇ ਮੰਨ ਲਓ ਦੋ ਦੰਦ ਹੋਈ ਨਹੀਂ, ਨਕਾਂਦੀ ਆ, ਚੌਂਹਠ ਇੰਚ ਸਕੇਲ ਵਾਲਾ ਹੋਈ ਖੜ੍ਹੀ ਆ। ਤੇ ਬੱਚਾ ਵੀ ਹਜੇ ਛੋਟੀ ਉਮਰ ਦਾ ਹੀ ਦੇਖਣ ਨੂੰ ਡੇਢ ਸਾਲ ਦਾ ਲੱਗਦਾ। ਸਾਰੀ ਗਰਦਨ, ਕੰਨ ਕੰਡੀਸ਼ਨ ਸਾਰੇ ਪਾਸੇ ਓਕਾ। ਸਾਰੀ ਰਿਪੋਰਟ ਦੇਵਾਂਗੇ ਕਿਹੜੇ ਘੋੜੇ ਦਾ ਕੀ ਮਾਂ ਦੀ ਡਿਟੇਲ ਸੀ ਤੇ ਕੀ ਭੈਣ ਦੀ ਡਿਟੇਲ ਆ। ਤੇ ਬੱਚਾ ਇਹ ਵਿਕਾਊ ਆ। ਦੋਸਤੋ, ਜੇ ਤੁਸੀਂ ਘੋੜਾ ਬਣਾਉਣਾ ਚਾਹੁੰਦੇ ਆ, ਚੰਗਾ ਤਿਆਰ ਕਰਨਾ ਚਾਹੁੰਦੇ ਆ, ਤਾਂ ਇੱਕ ਵਾਰ ਆ ਵਛੇਰਾ ਦੇਖ ਲਓ। ਸਾਰੇ ਲਾਂਭੇ ਲਾ ਦੂ, ਤੁਹਾਡੇ ਸੇਵਾ ਕਰਨ ਵਾਲੇ ਬਣਿਓ। ਬੱਚਾ ਤਿਆਰ ਵੀ ਆ ਤੇ ਪਰ ਤੁਹਾਡੇ ਲਾਂਭੇ ਸਾਰੇ ਲਾ ਦੂ, ਹਾਈਟ ਹੂਈਟ ਪੂਰੀ ਚੰਗੀ ਕਰੂ। ਸਾਰੀ ਡਿਟੇਲ ਦਿੰਦੇ, ਬਸ ਵੀਡੀਓ ਪੂਰੀ ਦੇਖ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਵੀ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਚਾਹੁੰਦੇ ਆ, ਕਿਉਂਕਿ ਆਪਣੇ ਚੈਨਲ ਤੇ ਰੋਜ਼ ਹੀ ਸੇਲ ਵਾਲੇ ਜਾਨਵਰ ਦੀ ਵੀਡੀਓ ਆਉਂਦੀ ਆ। ਤੇ ਆਜੋ ਦੋਸਤੋ, ਵੱਧਦੇ ਆ ਵੀਡੀਓ ਵੱਲ ਨੂੰ, ਦਿੰਦੇ ਆ ਸਾਰੀ ਡਿਟੇਲ। ਦੋਸਤੋ, ਨੌ ਕੁ ਮਹੀਨਿਆਂ ਦਾ ਬੱਚਾ ਹੋਇਆ, ਮਾਲਕਾਂ ਨੇ ਆਪਾਂ ਨੂੰ ਅੱਠ ਮਹੀਨੇ ਦੱਸਿਆ, ਆਪਾਂ ਫਿਰ ਵੀ ਨੌ ਮਹੀਨੇ ਤੁਹਾਨੂੰ ਦੱਸਦੇ ਆ। ਨੌ ਮਹੀਨਿਆਂ ਦਾ ਬੱਚਾ ਹੋਇਆ, ਪਰ ਡੇਢ ਮਹੀਨੇ ਡੇਢ ਸਾਲ ਵਾਲੇ ਵਛੇਰਿਆਂ ਦਾ ਮੁਕਾਬਲਾ ਕਰਦਾ ਬੱਚਾ। ਮਜ਼ਬੂਤੀ ਦੇਖੋ, ਆਪਾਂ ਸਾਰਿਆਂ ਤੋਂ ਪਹਿਲਾਂ ਕੰਨਾਂ ਤੋਂ ਸਟਾਰਟ ਹੁੰਦੇ ਆ। ਕੰਨ ਕੰਡੀਸ਼ਨ ਦੇਖੋ, ਪੂਰਾ ਸੋਹਣਾ ਕੁੰਡੀ ਵਾਲਾ ਕੰਨ ਆ, ਸੋਹਣਾ ਫੇਸ, ਲੰਮੀ ਗਰਦਨ ਤੇ ਗਰਦਨ ਵਿੱਚ ਜਿਹੜਾ ਕਰਬ ਆ, ਆਪਾਂ ਕੁੰਡ ਕਹਿ ਦਿੰਦੇ ਹਾਂ ਜਾਂ ਮਣੀਆਂ ਬੋਲ ਦਿੰਦੇ ਹਾਂ, ਉਹ ਵੀ ਪੂਰਾ ਪਰਫੈਕਟ ਆ। ਗਰਦਨ ਤਾਂ ਪੂਰੀ ਆਪਾਂ ਕਹਿ ਸਕਦੇ ਮਾਰਵਾੜੀਆਂ ਲਈ। ਲੈਂਥ ਲੂੰਥ ਦੇਖੋ ਕਿੰਨੀ ਆ ਬੱਚੇ ਦੀ, ਹੱਡ ਪੈਰ ਬਹੁਤ ਖੁੱਲ੍ਹੇ ਦਾ। ਆਮ ਤੌਰ 'ਤੇ ਆਪਾਂ ਪੁਰਾਣੇ ਤਜਰਬੇ ਵਾਲੇ ਬੰਦੇ ਤੋਂ ਸੁਣਦੇ ਹਾਂ ਵੀ ਜਿਹੜਾ ਜਾਨਵਰ ਬੱਚਾ ਕੋਈ ਖੁੱਲ੍ਹੇ ਜਿਹੇ ਹੱਡਾਂ ਪੈਰਾਂ ਦਾ ਹੋਵੇ, ਹੈ ਨਾ, ਖੁੱਲ੍ਹੀ ਜਿਹੀ ਬਾਡੀ ਦਾ ਹੋਵੇ, ਉਹ ਉਹੀ ਕੱਦ ਕਰੀ ਜਾਂਦਾ। ਤੇ ਦੋਸਤੋ, ਹਿੱਕ ਹੁੱਕ ਇਹਦੀ ਹੁਣੀ ਦੇਖ ਲਓ, ਪੂਰੀ ਮੱਝੋ ਕੇ ਖਾਨਦਾਨ ਵਾਲੇ ਵਾਂਗੂ ਜਿਵੇਂ ਹਿੱਕ ਚੌੜੀ ਹੁੰਦੀ ਆ, ਉਹ ਹਿੱਕ ਖੁੱਲ੍ਹੀ ਆ, ਸੁੰਬ ਬਹੁਤ ਨਰੋਆ ਤੇ ਪਿੱਠ ਪੁੱਠ ਪੂਰਾ ਸੋਹਣਾ ਤੇ ਸਪੋਟਲੈਸ ਆ, ਫੁਲਕਾਰੀ ਹੈ ਨਹੀਂ ਬੱਚੇ ਦੇ ਦੋਸਤੋ। ਤੇ ਖਾਨਦਾਨ ਬਾਰੇ ਗੱਲ ਕਰਦੇ ਆਪਾਂ, ਬਾਈ ਆਪਣਾ ਵਿੱਕੀ ਮੰਗਵਾਲ ਵਾਲਾ, ਉਹਦੇ ਘੋੜੇ ਦਾ, ਜਿਹਦਾ ਮੈਂਟਲ ਬਲੌਗਰ ਚੈਨਲ ਆ YouTube ਤੇ, ਉਹਦੇ ਕੋਲ ਘੋੜਾ ਵਾਈਟ ਸਾਨ, ਸਤਾਹਠ ਇੰਚ ਹਾਈਟ ਆ ਘੋੜੇ ਦੀ, ਉਹਦਾ ਬੱਚਾ ਜੀ, ਗਾਰੰਟੀ ਨਾਲ ਉਹਦਾ ਬੱਚਾ। ਤੇ ਇਹਦੀ ਮਾਂ ਸਾਢੇ ਚੌਂਹਠ ਇੰਚ ਸਕੇਲ ਵਾਲੀ ਸੀ।
ਮਾਂ ਮਗਰ ਐਕਸਪਾਇਰ ਹੋ ਗਈ, ਪਰ ਉਹਦੀ ਮਾਂ ਦੀਆਂ ਫੋਟੋਆਂ ਹੀ ਪਈਆਂ। ਤੇ ਇਹਦੀ ਜਿਹੜੀ ਭੈਣ ਹੈ ਤੇ ਮਗਰਲੇ ਸੂਏ ਦੀ ਦੋ ਕੁ ਸਾਲ ਦੀ ਹੋਈ ਆ ਮਿੱਤਰੋ, ਚੌਂਹਠ ਇੰਚ ਸਕੇਲ ਵਾਲੀ ਹੋਈ ਖੜੀ ਹੈ, ਹਜੇ ਦੋ ਦੰਦ ਨਹੀਂ ਹੋਈ। ਤੇ ਜਿੱਦਣ ਮੰਨ ਲਓ ਘੋੜੀ ਬਣ ਗਈ ਉਹ ਸਤਾਹਠ ਅਠਾਹਠ ਇੰਚ ਦੀ ਬਣੂ। ਤੇ ਆਹ ਗੱਲ ਆਪਾਂ ਆਮ ਹੀ ਸੁਣਦੇ ਹਾਂ, ਘੋੜੀ ਨਾਲੋਂ ਘੋੜਾ ਕੱਦ ਜ਼ਿਆਦਾ ਕਰਦਾ। ਤੇ ਆਹ ਵਛੇਰਾ ਮਿੱਤਰੋ, ਵਛੇਰਾ ਆਪਦੀ ਭੈਣ ਤੋਂ ਵੀ ਜ਼ਿਆਦਾ ਕੱਦ ਕਰੂ, ਮੰਨ ਲਓ ਅਠਾਹਠ ਉਣਹੱਤਰ ਇੰਚ ਜਾਣ ਦੀ ਉਮੀਦ ਆ। ਹੁਣ ਬਾਕੀ ਤੁਹਾਡੇ ਸੰਭਾਈ ਦੇ ਸਿਰ ਤੇ ਆ, ਸਾਂਭਣ ਵਾਲੇ ਬਣਿਓ, ਬੱਚਾ ਤੁਹਾਡੀ ਸੇਵਾ ਦਾ ਮੁੱਲ ਮੋੜ ਦੂ। ਬਾਲ ਭੌਰੀਆਂ ਦਾ ਜਮਾਂ ਸਾਫ਼ ਆ। ਸੋ ਆਮ ਤੌਰ ਤੇ ਜ਼ਿਆਦਾਤਰ ਫੋਨ ਨੁਕਰੇ ਵਛੇਰਿਆਂ ਦੇ ਆਉਂਦੇ ਆ, ਬਾਈ ਵਛੇਰਾ ਚਾਹੀਦਾ ਆਪਾਂ ਨੂੰ ਘੋੜਾ ਬਣਾਉਣਾ, ਸਾਹਣ ਤਿਆਰ ਕਰਨਾ ਹੈ ਨਾ, ਜਾਂ ਕਿਸੇ ਨੇ ਹਜ਼ੂਰ ਸਾਹਿਬ ਜਾਂ ਹੋਰ ਆਪਦੀ ਸਰਧਾ ਦੇ ਅਨੁਸਾਰ ਚੜਾਉਣਾ ਹੁੰਦਾ, ਚੰਗਾ ਹੀ ਭਾਲਦਾ ਜਿਹਨੇ ਚੜਾਉਣਾ ਹੁੰਦਾ। ਤਾਂ ਦੋਸਤੋ ਆਹ ਵਛੇਰਾ ਦੇਖ ਲਓ, ਰੇਟ ਤੁਹਾਨੂੰ ਜਾਇਜ਼ ਬਣ ਜਾਣਾ, ਪਰ ਸਿਰੇ ਵਾਲੀ ਚੀਜ਼ ਦਿਖਾਤੀ, ਸਪੌਟਲੈਸ ਆ। ਕੀ ਕਹਿਣਾ, ਇੱਕ ਦੋ ਸਪੌਟ ਪਿੰਡੇ 'ਚ ਹੋਣ, ਪਿੰਡੇ 'ਚ ਤਾਂ ਹੈ ਨਹੀਂ, ਮੰਨ ਲਓ ਇੱਕ ਦੋ ਸਪੌਟ ਜੇ ਬਾਈ ਚਾਂਸ ਆ ਵੀ ਤਾਂ ਨਿਕਲ ਸਕਦੇ, ਪਰ ਹਜੇ ਤਾਈਂ ਪਿੰਡਾ ਪੂਰਾ ਸਾਫ਼ ਆ, ਬੱਚੇ ਦੇ ਕੋਈ ਸਪੌਟ ਨਹੀਂ। ਤੇ ਪੀਲਾ ਥੋੜ੍ਹਾ ਜਿਹਾ ਦੋਸਤੋ ਲਿਬੜਿਆ ਜ਼ਿਆਦਾ ਸੀ ਬੱਚਾ, ਇੱਕ ਵਾਰ ਜਿਵੇਂ ਖੁੱਲ੍ਹਾ ਹੀ ਫਿਰਦਾ ਸੀ ਉਵੇਂ ਨਵਾਇਆ ਨੁਵਾਇਆ ਘੱਟ ਸੀ, ਉਹਦੇ ਨਾਲ ਪੀਲਾਪਨ ਜ਼ਰੂਰ ਆ, ਪਰ ਬੱਚਾ ਫੁਲਕਾਰੀ ਵੱਲੋਂ ਰਹਿਤ ਆ। ਕੰਨ ਕੰਡੀਸ਼ਨ ਗਰਦਨ ਪੂਰੀ ਓਕੇ ਆ, ਬਾਲ ਭੌਰੀਆਂ ਦਾ ਓਕੇ ਆ, ਨੌ ਮਹੀਨੇ ਉਮਰ ਆ, ਪਿਓ ਸਤਾਹਠ ਇੰਚ ਦਾ ਵਾਈਟ ਸਾਹਣ ਤੇ ਮਾਂ ਸਾਢੇ ਚੌਂਹਠ ਇੰਚ ਦੀ ਘੋੜੀ ਆ। ਦੋਸਤੋ ਚੰਗਾ ਬੱਚਾ ਬਣੂ, ਹਾਈਟ ਚੰਗੀ ਕੱਢੂ, ਹੱਡ ਪੈਰ ਸੰਭ ਦਾ ਖੁੱਲ੍ਹਾ, ਕੰਨ ਕੰਡੀਸ਼ਨ ਦਾ ਚੰਗਾ, ਬੇਲ ਬੂਲ ਦਾ ਚੰਗਾ, ਗਰਦਨ ਚੰਗੀ ਆ। ਸੋ ਜਿਹਦੇ ਵੀ ਭਰਾ ਦੇ ਪਸੰਦ ਹੋਇਆ, ਵਛੇਰਾ ਲੈਣ ਦਾ ਚਾਹਵਾਨ ਹੋਇਆ, ਤਾਂ ਨੰਬਰਾਂ 'ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ।